ਗਗਨ ਬੇਦੀ ਤੇ ਇੱਕ ਅਪਡੇਟ ਦੇ ਦੀ ਤੁਹਾਨੂੰ। ਇਸ ਵੇਲੇ ਦੀ ਇੱਕ ਅਪਡੇਟ ਹੈ, ਰਾਜਨੀਤਿਕ ਤੌਰ ਤੇ ਇੱਕ ਬੇਹੱਦ ਵੱਡੀ ਖਬਰ ਹੈ। ਵੱਡਾ ਤੁਹਾਨੂੰ ਇੱਕ ਚੀਜ਼ ਤੋਂ ਅਪਡੇਟ ਕਰਾ ਦਈਏ, ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਖਾਣੇ ਦਾ ਸੱਦਾ ਦਿੱਤਾ ਗਿਆ, ਲੰਚ ਡਿਪਲੋਮੈਸੀ ਇਹਨੂੰ ਆਖਦੀ ਏ। ਨਵਜੋਤ ਸਿੰਘ ਸਿੱਧੂ ਨੂੰ ਸਿੱਧੇ ਤੌਰ ਤੇ ਕਹੀਏ ਤਾਂ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਸਾਰੇ ਜਾਣਦੇ ਨੇ ਕਿ ਨਵਜੋਤ ਸਿੰਘ ਸਿੱਧੂ ਲੰਮੇ ਸਮੇਂ ਤੋਂ ਜਿਹੜਾ ਨਾਰਾਜ਼ ਚੱਲ ਰਹੇ ਨੇ।
ਇੱਦਾਂ ਹੀ ਹੈ ਕਿਸੇ ਹੋਰ ਨੇ।
ਉਹਨਾਂ ਦੇ ਵੱਲੋਂ ਜਦੋਂ ਉਹਨਾਂ ਦਾ ਮਹਿਕਮਾ ਬਦਲਿਆ ਗਿਆ ਸੀ ਤਾਂ ਉਹਨਾਂ ਨੇ ਦੂਜਾ ਮਹਿਕਮਾ ਨਹੀਂ ਲਿਆ ਸੀ, ਉਸ ਤੋਂ ਬਾਅਦ ਨਾਰਾਜ਼ ਚੱਲ ਰਹੇ ਨੇ ਲੰਮਾ ਸਮਾਂ। ਉਹ ਬਿਲਕੁਲ ਜਿਹੜੀਆਂ ਮੀਡੀਆ ਤੋਂ ਵੀ ਦੂਰੀਆਂ ਬਣਾਈਆਂ ਰੱਖੀਆਂ ਨੇ। ਹਾਲ ਹੀ ਦੇ ਵਿੱਚ ਕੁਝ ਸਮੇਂ ਦੇ ਤੋਂ ਉਹ ਥੋੜਾ ਮੀਡੀਆ ਦੇ ਵਿੱਚ ਵਿਚਰਨਾ ਸ਼ੁਰੂ ਹੋਏ ਨੇ ਔਰ ਉਹਨਾਂ ਦੀ ਤਲਖੀ ਹੈ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਮੋਗੇ ਦੇ ਬਦਨੀ ਕਲਾਂ ਰੈਲੀ ਦੇ ਵਿੱਚ ਵੀ ਦੇਖਣ ਨੂੰ ਮਿਲੀ ਸੀ ਕਿ ਕਿੰਨਾ ਨਵਜੋਤ ਸਿੰਘ ਸਿੱਧੂ ਦੇ ਅੰਦਰ ਗੁਬਾਰ ਹੈ। ਔਰ ਜਦੋਂ ਉਹਨਾਂ ਨੇ ਕੈਬਨਿਟ ਮੰਤਰੀ ਆਪਣੇ ਜਿਹੜੇ ਉਹਨਾਂ ਦੇ ਮੰਤਰੀ ਨੇ ਔਰ ਉਹਨਾਂ ਨੂੰ ਕਹਿਤਾ ਸੀ ਕਿ ਮੈਨੂੰ ਰੋਕੋ ਨਾ, ਮੈਨੂੰ ਬੋਲਣ ਦਿਓ। ਔਰ ਇਹ ਵੀ ਦੱਸ ਦਈਏ ਕਿ ਉਦੋਂ ਕੈਪਟਨ ਅਮਰਿੰਦਰ ਸਿੰਘ ਵੀ ਸਟੇਜ ਤੇ ਮੌਜੂਦ ਸੀ ਔਰ ਰਾਹੁਲ ਗਾਂਧੀ ਵੀ ਸਟੇਜ ਤੇ ਮੌਜੂਦ ਸੀ। ਇਹ ਸਭ ਉਦੋਂ ਹੋਇਆ ਸੀ ਜਦੋਂ ਰਾਹੁਲ ਗਾਂਧੀ ਪੰਜਾਬ ਦੀ ਫੇਰੀ ਤੇ ਸਨ। ਔਰ ਹੁਣ ਨਵਜੋਤ ਸਿੰਘ ਸਿੱਧੂ ਨੂੰ ਸੱਦਾ ਦਿੱਤਾ ਗਿਆ ਹੈ ਔਰ ਇਹ ਗੱਲ ਕਹੀ ਜਾ ਰਹੀ ਹੈ ਕਿ ਕੌਮੀ ਤੇ ਸੂਬੇ ਦੀ ਰਾਜਨੀਤੀ ਦੇ ਉੱਤੇ ਚਰਚਾ ਹੋ ਰਹੀ ਹੈ, ਇਸ ਤੋਂ ਹੋ ਸਕਦੀ ਹੈ।
ਪਾਣੀ ਚੱਲਦਾ ਨਹੀਂ ਜਾਂਦਾ। ਪੀਡੀਏ ਦਾ ਚੱਕਰ ਹੈ, ਪੀਡੀਏ ਦਾ ਚੱਕਰ ਹੈ।
ਇਸ ਤੋਂ ਇਲਾਵਾ ਦੋਵੇਂ ਲੀਡਰਾਂ ਦੇ ਵਿੱਚ ਵੀ, ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਦਰਮਿਆਨ ਵੀ ਕਾਫੀ ਸਮੇਂ ਤੋਂ ਜਿਹੜੀ ਤਲਖੀ ਹੈ ਕਾਫੀ ਜ਼ਿਆਦਾ ਵਧੀ ਹੋਈ ਸੀ, ਇਹ ਵੀ ਸਾਰੇ ਜਾਣਦੇ ਨੇ। ਸੋ ਬੇਹੱਦ ਮਹੱਤਵਪੂਰਨ ਕੱਲ੍ਹ ਦਾ ਦਿਨ ਹੈ ਕਾਂਗਰਸ ਦੇ ਲਈ ਵੀ ਔਰ ਪੰਜਾਬ ਦੇ ਲੋਕਾਂ ਦੀਆਂ ਵੀ ਨਜ਼ਰਾਂ ਟਿਕੀਆਂ ਰਹਿਣਗੀਆਂ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ, ਕਿਆਸ ਲਗਾਏ ਜਾ ਰਹੇ ਨੇ ਕਿ ਕੈਬਨਿਟ ਦੇ ਵਿੱਚ ਵੀ ਵਾਪਸੀ ਹੋ ਸਕਦੀ ਹੈ ਔਰ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸਥਾਨਕ ਸਰਕਾਰਾਂ ਵਾਲਾ ਵਿਭਾਗ ਵੀ ਦੁਬਾਰਾ ਮਿਲ ਸਕਦਾ ਹੈ। ਇਸੇ ਉੱਤੇ ਵਧੇਰੇ ਅਪਡੇਟ ਦੇ ਲਈ ਗੱਲਬਾਤ ਕਰਦੇ ਹਾਂ ਚੰਡੀਗੜ੍ਹ ਤੋਂ ਸਾਡੇ ਸੀਨੀਅਰ ਪੱਤਰਕਾਰ ਸੁਮਿਤ ਜੋਸ਼ੀ ਦੇ ਨਾਲ। ਸੁਮਿਤ, ਲੰਚ ਡਿਪਲੋਮੈਸੀ ਦੀ ਗੱਲ ਆ ਗਈ ਹੈ ਤੇ ਨਵਜੋਤ ਸਿੰਘ ਸਿੱਧੂ ਨੂੰ ਸਿੱਧੇ ਤੌਰ ਤੇ ਜੇਕਰ ਅਸੀਂ ਕਹੀਏ, ਬਿਲਕੁਲ ਸ਼ੂਗਰ ਕੋਟਡ ਨਾ ਕਰੀਏ ਤਾਂ ਮਨਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਹੈ ਕਾਂਗਰਸ।
ਸਵਾਲ ਦੁਹਰਾਏਗਾ ਸਰ?
ਜੀ ਜੋਸ਼ੀ, ਤੁਸੀਂ ਸੁਣ ਪਾ ਰਹੇ ਹੋ ਮੈਨੂੰ?
ਜੀ ਜੀ, ਸਵਾਲ ਦੁਹਰਾਈਏਗਾ।
ਜੀ, ਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਵੱਲੋਂ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਸੁਮਿਤ।
ਬਿਲਕੁਲ ਗਗਨ, ਕਿਉਂਕਿ ਦੇਖੋ ਕਾਂਗਰਸ ਭਲੀ ਭਾਂਤੀ ਜਾਣਦੀ ਹੈ ਕਿ ਆਖਰਕਾਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਕਿਉਂਕਿ ਆਉਂਦੇ ਫੇਸ ਨੇ ਜਿਹੜੇ ਆਉਂਦੇ ਦਾ ਸਮਾਂ ਹੈਗਾ ਉਹਦੇ ਵਿੱਚ ਕਿਹਨਾਂ ਨੂੰ ਅੱਗੇ ਮੌਕਾ ਦਿੱਤਾ ਜਾ ਸਕੇ ਤਾਂ ਕਿ ਕਾਂਗਰਸ ਜਿੰਦਾ ਰਹੇ।
ਹੂੰ
ਕਿਉਂਕਿ ਪਿਛਲੇ ਹਾਲਾਤਾਂ ਦੇ ਵਿੱਚ ਦੇਖਦੇ ਹਾਂ ਕਿ ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਚੰਗਾ ਲੀਡ ਕਰ ਰਹੇ ਨੇ, ਪਰ ਹਰੀਸ਼ ਰਾਵਤ ਨਾਲ ਜਦੋਂ ਵੀ ਅਸੀਂ ਗੱਲ ਕਰੀ ਆ ਉਰੇ ਤਾਂ ਹਰੀਸ਼ ਰਾਵਤ ਇੱਕੋ ਹੀ ਗੱਲ ਕਹਿੰਦੇ ਨੇ ਕਿ ਕਦੇ ਵੀ ਉਹ ਨਵਜੋਤ ਸਿੱਧੂ ਨੂੰ ਇਹ ਨਹੀਂ ਦੇਖਦੇ ਕਿ ਉਹ ਆਮ ਲੀਡਰ ਹੈ।
ਹੂੰ
ਖਾਸ ਤੌਰ ਤੇ ਜਦੋਂ ਇੱਕ ਵੱਡੇ ਚਿਹਰੇ ਦੇ ਤੌਰ ਤੇ, ਵੱਡੇ ਲੀਡਰ ਦੇ ਤੌਰ ਤੇ ਤੇ ਵੱਡੇ ਪ੍ਰਚਾਰਕ ਦੇ ਤੌਰ ਤੇ ਕਾਂਗਰਸ ਉਹਨਾਂ ਨੂੰ ਦੇਖਦੀ ਆ, ਤਾਂ ਕਿਤੇ ਨਾ ਕਿਤੇ ਲੱਗਦਾ ਵੀ ਕੈਪਟਨ ਵੀ ਇਹ ਗੱਲ ਸਮਝ ਗਏ ਹੋਣੇ, ਕਿਉਂਕਿ ਹਰੀਸ਼ ਰਾਵਤ ਜਿੰਨੇ ਵਾਰ ਵੀ ਉਰੇ ਆਏ ਨੇ ਇਹ ਚਰਚਾ ਦਾ ਵਿਸ਼ਾ ਜ਼ਰੂਰ ਰਹਿੰਦਾ।
ਹੂੰ
ਤਾਂ ਉਹ ਸਮਝ ਗਏ ਨੇ ਕਿ ਆਖਿਰਕਾਰ ਨਵਜੋਤ ਸਿੰਘ ਸਿੱਧੂ ਨੂੰ ਹੁਣ ਦਰਕਨਾਰ ਬਾਹਲਾ ਟਾਈਮ ਨਹੀਂ ਕਰਕੇ ਚੱਲਿਆ ਜਾ ਸਕਦਾ।
ਹੂੰ
ਉਹੀ ਕਾਰਨ ਹੋ ਸਕਦਾ ਕਿ ਠੀਕ ਹੈ, ਕਿਉਂਕਿ ਸਿੱਧੂ ਵੀ ਇਹ ਗੱਲ ਸਮਝਦੇ ਨੇ ਕਿ ਜੇਕਰ ਆਪਣੀ ਗੱਲ ਨੂੰ ਅੱਗੇ ਰੱਖ ਕੇ ਕੈਪਟਨ ਨਾਲ ਵੀ ਚੱਲਣਾ ਪੈ ਜੇ ਤਾਂ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ। ਤਾਂ ਕੋਸ਼ਿਸ਼ ਇਹੀ ਨੇ ਕਿ ਆਪਸੀ ਰਜਾਮੰਦੀ ਦੇ ਨਾਲ ਜੇ ਸਾਰੇ ਲੀਡਰ ਚੱਲਣ ਤਾਂ ਉਹਦੇ ਨਾਲ ਮਜ਼ਬੂਤ ਕੀਤਾ ਜਾ ਸਕਦਾ ਤੇ ਦੂਜੇ ਪਾਸੇ ਸਿੱਧੂ ਦਾ ਫਾਇਦਾ ਉਠਾਇਆ ਜਾ ਸਕਦਾ।
ਹੂੰ ਹੂੰ ਬਿਲਕੁਲ ਸੁਮਿਤ, ਸੁਮਿਤ ਇਹ ਵੀ ਚੀਜ਼ ਹੈ ਕਿਉਂਕਿ ਕਾਂਗਰਸ ਵੀ ਇਹ ਜਾਣਦੀ ਹੈ, ਖਾਸ ਤੌਰ ਤੇ ਸੂਬਾ ਕਾਂਗਰਸ ਵੀ ਇਹ ਜਾਣਦੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਲੋਕਾਂ ਦੇ ਵਿੱਚ ਆਧਾਰ ਕਾਫੀ ਆ ਔਰ ਕਾਂਗਰਸ ਵੀ ਉਸ ਨੂੰ ਕੈਸ਼ ਕਰਨਾ ਚਾਹੁੰਦੀ ਹੈ। ਇਸ ਤੋਂ ਇਲਾਵਾ ਜਦੋਂ ਤੋਂ ਆਸ਼ਾ ਕੁਮਾਰੀ ਤੋਂ ਬਾਅਦ ਹਰੀਸ਼ ਰਾਵਤ ਦੇ ਹੱਥ ਕਮਾਨ ਆਈ ਹੈ, ਉਹਨਾਂ ਦੇ ਘਰੇ ਗਏ ਨੇ, ਖਾਸ ਤੌਰ ਤੇ ਉਹਨਾਂ ਦੇ ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਖਾਸ ਤੌਰ ਤੇ ਜਦੋਂ ਰਾਹੁਲ ਗਾਂਧੀ ਦੀ ਪੰਜਾਬ ਫੇਰੀ ਤੇ। ਔਰ ਇਸ ਤੋਂ ਇਲਾਵਾ ਸੁਮਿਤ, ਇੱਕ ਗੱਲ ਇਹ ਵੀ ਪੱਕੀ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਕਈ ਜਿਹੜੇ ਮਿਨਿਸਟਰ ਨੇ, ਕਈ ਜਿਹੜੇ ਕੈਬਨਿਟ ਦੇ ਮੰਤਰੀ ਨੇ, ਉਹਨਾਂ ਦੇ ਨਾਲ ਵੀ ਕੋਈ ਬਹੁਤੇ ਵਧੀਆ ਇਹ ਨਹੀਂ ਹੈਗਾ। ਔਰ ਕਾਂਗਰਸ ਦੇ ਵਿੱਚ ਇੱਕ ਇਹ ਵੀ ਚੀਜ਼ ਹੈ ਸੁਮਿਤ, ਜੇਕਰ ਨਵਜੋਤ ਸਿੰਘ ਸਿੱਧੂ ਦੀ ਵਾਪਸੀ ਹੁੰਦੀ ਹੈ ਤਾਂ ਆਪਸੀ ਆਪਸ ਦੇ ਵਿੱਚ ਖਹਿਬਾਜ਼ੀ ਹੋ ਸਕਦੀ ਹੈ।
ਦੇਖੋ, ਜਿਹੜੀ ਗੱਲ ਆ ਜਾਂਦੀ ਹੈ ਕਿ ਕਿਸੇ ਕਿੰਨੇ ਐਮਐਲਏ ਨਾਲ ਕਿਸੇ ਲੀਡਰ ਦੀ ਬਣਦੀ ਹੈ ਜਾਂ ਕਿੰਨੇ ਮੰਤਰੀਆਂ ਨਾਲ ਬਣਦੀ ਹੈ, ਤਾਂ ਦੇਖੋ ਥੋੜਾ ਬਹੁਤ ਤਾਂ ਹਰ ਕਿਸੇ ਹੀ, ਕਿਉਂਕਿ ਜਦੋਂ ਪਾਰਟੀ 'ਚ ਕੋਈ ਟਿਕਟ ਲੈਂਦਾ ਤਾਂ ਉਹੀ ਬੜੀ ਵੱਡੀ ਗੱਲ ਹੁੰਦੀ ਹੈ, ਟਿਕਟ ਹਰ ਕਿਸੇ ਨੂੰ ਨਹੀਂ ਮਿਲਦੀ। ਫਿਰ ਉਸ ਤੋਂ ਬਾਅਦ ਜਿੱਤ ਕੇ ਜਦੋਂ ਮੰਤਰੀ ਬਣਦਾ ਤਾਂ ਉਹ ਆਪਣੇ ਆਪ ਦੇ ਵਿੱਚ ਕਾਫੀ ਮਾਇਨੇ ਰੱਖਦਾ। ਤਾਂ ਜੇ ਕਹੀਏ ਕਿ ਨੇੜਤਾ ਤਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਆਪਸ 'ਚ ਬਣ ਜਾਂਦੀ ਹੈ, ਹਮਖਿਆਲੀ ਹੋ ਜਾਂਦੇ ਨੇ।
ਹੂੰ
ਪਰ ਰਹੀ ਗੱਲ ਕਿ ਆਖਰਕਾਰ ਕੈਪਟਨ ਅਮਰਿੰਦਰ ਸਿੰਘ ਨਾਲ ਜਦੋਂ ਗੱਲ ਕੀਤੀ ਗਈ ਸਿੱਧੇ ਪੇਚੇ ਦੀ ਹੋਵੇ, ਤਾਂ ਉੱਥੇ ਫਿਰ ਆ ਜਾਂਦਾ ਕਿ ਸਥਿਤੀ ਕੀ ਬਣ ਕੇ ਚੱਲੂਗੀ ਅੱਗੇ। ਤੇ ਨਵਜੋਤ ਸਿੰਘ ਸਿੱਧੂ ਨੂੰ ਹਾਲਾਂਕਿ ਦੇਖਿਆ ਜਾਵੇ ਕਿ ਨਵਜੋਤ ਸਿੰਘ ਸਿੱਧੂ ਆਪਦੀ ਗੱਲ ਤੋਂ ਹਜੇ ਤੱਕ ਪਿੱਛੇ ਨਹੀਂ ਹਟੇ ਹੈਗੇ, ਉਹ ਆਪਦੀ ਗੱਲਾਂ ਤੇ ਉਵੇਂ ਹੀ ਅਟਲ ਰਹਿੰਦੇ ਨੇ।
ਹੂੰ
ਆਪਦਾ ਇਹ ਨਹੀਂ ਉਹਨਾਂ ਨੇ ਦੇਖਿਆ ਹੈਗਾ ਕਿ ਮੈਨੂੰ ਮੰਤਰੀ ਨਹੀਂ ਦੁਬਾਰੇ ਬਣਾਇਆ ਗਿਆ ਜਾਂ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ, ਬੇਸ਼ੱਕ ਉਹ ਗੁੱਸੇ ਚਲੇ ਗਏ ਸੀਗੇ, ਉਹਨਾਂ ਦੇ ਡਿਪਾਰਟਮੈਂਟ ਨੇ ਉਸ ਹਿਸਾਬ ਦਾ ਨਹੀਂ ਦਿੱਤਾ ਗਿਆ।
ਹੂੰ
ਤਾਂ ਹੁਣ ਦੇਖਣੀ ਗੱਲ ਇਹ ਹੈ ਵੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਕਿਹਾ ਜਾਂਦਾ ਹੈ, ਉਹਨਾਂ ਦੇ ਨਾਲ ਲਗਾਤਾਰ ਜੋੜ ਕੇ ਇਹ ਗੱਲ ਕਹੀ ਜਾਂਦੀ ਹੈ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਯਾਨੀ ਕਿ ਹੋਮਾ ਲਗਾਤਾਰ ਬਣਿਆ ਹੋਇਆ, ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਕਹਿੰਦੇ ਨੇ ਵੀ ਮੈਂ ਇੱਕ ਐਕਟਰ ਵੀ ਹਾਂ, ਕ੍ਰਿਕਟਰ ਵੀ ਹਾਂ, ਕਈ ਖੂਬੀਆਂ ਆਪਦੇ ਵਿੱਚ ਰੱਖਦੇ ਨੇ।
ਹੂੰ
ਕਿਉਂਕਿ ਪੰਜਾਬ ਦਾ ਜੇ ਤੁਸੀਂ ਸਿਸਟਮ ਸਮਝੋ ਤਾਂ ਲੋਕ ਅੱਜ ਵੀ ਕਿਤੇ ਨਾ ਕਿਤੇ ਸੈਲੀਬ੍ਰਿਟੀ ਚਿਹਰਿਆਂ ਨੂੰ ਮੌਕਾ ਦਿੰਦੇ ਨੇ। ਉਧਰ ਕੈਪਟਨ ਅਮਰਿੰਦਰ ਸਿੰਘ ਦਾ ਕੱਦ ਵੀ ਦੇਖਿਆ ਜਾਵੇ ਉਸ ਹਿਸਾਬ ਦੇ ਨਾਲ ਏਡਾ ਵੱਡਾ ਕਿ ਪੂਰਾ ਕਿਤੇ ਨਾ ਕਿਤੇ ਕਾਂਗਰਸ ਨੂੰ ਕਿਵੇਂ ਉਹ ਖਿੱਚ ਕੇ ਲੈ ਕੇ ਗਏ ਨੇ ਤੇ ਕਿੰਨੀਆਂ ਸੀਟਾਂ ਜਿੱਤੀਆਂ, ਤਾਂ ਉਹ ਵੀ ਕੈਪਟਨ ਦੇ ਸਿਰ ਸਿਰ ਹੈ।
ਹੂੰ
ਦੋਨੇ ਪਾਸੇ ਕਹਿ ਸਕਦੇ ਹਾਂ ਬਰਾਬਰ ਦੇ ਖਿਡਾਰੀ ਨੇ, ਬਰਾਬਰ ਦੇ ਖਿਡਾਰੀਆਂ ਦੇ ਵਿੱਚ ਹੁਣ ਅੰਪਾਇਰ ਕਿਹੋ ਜਿਹਾ ਫੈਸਲਾ ਸੁਣਾ ਕੇ ਕਿ ਨਰਮੀ ਵੀ ਤੇ ਸਖਤੀ ਵੀ, ਕਿ ਮੈਚ ਵਧੀਆ ਚਲਾਇਆ ਜਾ ਸਕੇ, ਤਾਂ ਇਹ ਸਰਕਾਰ ਦਾ ਸਿਸਟਮ ਵਧੀਆ ਚਲਾਇਆ ਜਾ ਸਕੇ, ਤਾਂ ਹਰੀਸ਼ ਰਾਵਤ ਦੀ ਵੱਡੀ ਭੂਮਿਕਾ ਹੈ ਜਿਹੜੀ ਕਿ ਉਹ ਨਿਭਾ ਰਹੇ ਨੇ।
ਠੀਕ ਹੈ ਸੁਮਿਤ, ਧੰਨਵਾਦ ਇਸ ਅਪਡੇਟ ਦੇ ਲਈ। ਚੰਡੀਗੜ੍ਹ ਤੋਂ ਸਾਡੇ ਪੱਤਰਕਾਰ ਸੁਮਿਤ ਜੋਸ਼ੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਰਹੇ ਸਨ। ਇੱਕ ਵਾਰ ਫਿਰ ਤੋਂ ਦਰਸ਼ਕਾਂ ਨੂੰ ਦੱਸ ਦਈਏ ਕਿ ਕੱਲ ਲੰਚ ਡਿਪਲੋਮੈਸੀ ਹੋਣ ਜਾ ਰਹੀ ਹੈ। ਸਿੱਧੂ ਨੂੰ ਲੰਚ ਤੇ ਬੁਲਾਇਆ ਗਿਆ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਔਰ ਇਹ ਬਿਲਕੁਲ ਮੰਨਿਆ ਜਾ ਰਿਹਾ ਹੈ ਕਿ ਸਿੱਧੂ ਨੂੰ ਮਨਾਉਣ ਦੀਆਂ ਇਹ ਕੋਸ਼ਿਸ਼ਾਂ ਦੇ ਵਿੱਚ ਹੈ। ਜੇਕਰ ਅਸੀਂ ਇਸ ਨੂੰ ਬਿਲਕੁਲ ਸਾਫ਼ ਲਹਿਜ਼ੇ ਦੇ ਵਿੱਚ, ਸਾਫ਼ ਪੰਜਾਬੀ ਦੇ ਵਿੱਚ ਕਹੀਏ ਤਾਂ ਲੰਮੇ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਨਾਰਾਜ਼ ਚੱਲ ਰਹੇ ਨੇ ਪਾਰਟੀ ਤੋਂ, ਹਾਲਾਂਕਿ ਮੰਚ ਤੇ ਦਿਖੇ ਸੀ, ਬਦਨੀ ਕਲਾਂ ਦੀ ਜਿਹੜੀ ਰੈਲੀ ਸੀਗੀ ਮੋਗੇ ਦੇ ਵਿੱਚ ਹੋਈ ਸੀ ਜਦੋਂ ਰਾਹੁਲ ਗਾਂਧੀ ਇੱਥੇ ਆਏ ਸੀ, ਤਾਂ ਉਸ ਦੌਰਾਨ ਵੀ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਤਲਖੀ ਭਰਿਆ ਉਹਨਾਂ ਦਾ ਇੱਕ ਸਾਹਮਣੇ ਆਇਆ ਸੀ ਜਦੋਂ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਬੋਲ ਲੈਣ ਦਿਓ, ਬਹੁਤ ਦੇਰ ਤੁਸੀਂ ਬਿਠਾਈ ਰੱਖਿਆ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਔਰ ਇਹ ਵੀ ਦੇਖਣਾ ਹੁਣ ਹੋਵੇਗਾ ਕਿ ਕਿਸ ਤਰ੍ਹਾਂ ਜਿਹੜੇ ਪਾਰਟੀ ਦੇ ਬਾਕੀ ਜਿਹੜੇ ਮੰਤਰੀ ਨੇ, ਉਹ ਸਿੱਧੂ ਨੂੰ ਜਜ਼ਬ ਕਰ ਪਾਉਂਦੇ ਨੇ। ਹਾਲਾਂਕਿ ਇਹ ਵੀ ਇਹ ਸਾਰੇ ਅਜੇ ਕਿਆਸ ਨੇ, ਕਿਉਂਕਿ ਲੰਚ ਡਿਪਲੋਮੇਸੀ ਇਹਦੇ ਮਤਲਬ ਇਹ ਬਿਲਕੁਲ ਸਾਫ਼ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਇਕੱਲੇ ਤੌਰ ਤੇ ਬੁਲਾਇਆ ਜਾ ਰਿਹਾ ਹੈ, ਨਹੀਂ ਤਾਂ ਆਮ ਤੌਰ ਤੇ ਤਮਾਮ ਵਜ਼ੀਰ ਹੋਰ ਵੀ ਹੁੰਦੇ ਨੇ। ਉਦੋਂ ਨਵਜੋਤ ਸਿੰਘ ਸਿੱਧੂ ਨੂੰ ਉਦੋਂ ਵੀ ਕਈ ਵਾਰ ਬੁਲਾਇਆ ਗਿਆ ਤਾਂ ਨਵਜੋਤ ਸਿੰਘ ਸਿੱਧੂ ਉਦੋਂ ਨਦਾਰਤ ਰਹੇ ਨੇ, ਨਹੀਂ ਨਜ਼ਰ ਆਏ, ਹਾਲਾਂਕਿ ਜਦੋਂ ਸਪੈਸ਼ਲ ਸੈਸ਼ਨ ਵੀ ਹੋਏ ਨੇ ਕਈ ਵਾਰ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਕੱਲ੍ਹ ਦੇ ਦਿਨ ਕੀ ਕੁਝ ਹੁੰਦਾ, ਕਿਉਂਕਿ ਨਵਾਂ ਕੁਝ ਕੀ ਦੇਖਣ ਨੂੰ ਮਿਲਦਾ ਨਵਜੋਤ ਸਿੰਘ ਸਿੱਧੂ ਦੇ ਬਾਰੇ। ਜਦੋਂ ਇੱਕ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ, ਕੈਪਟਨ ਅਮਰਿੰਦਰ ਸਿੰਘ ਨੂੰ ਪੱਤਰਕਾਰਾਂ ਨੇ ਪੁੱਛਿਆ ਸੀ ਕਿ ਉਪ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਬਣਾਇਆ ਜਾ ਸਕਦਾ ਹੈ ਜਾਂ ਫਿਰ ਪੰਜਾਬ ਕਾਂਗਰਸ ਦਾ ਪ੍ਰਧਾਨ ਥਾਪਿਆ ਜਾ ਸਕਦਾ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਬੇਹੱਦ ਸਾਫ਼ ਸ਼ਬਦਾਂ ਦੇ ਵਿੱਚ, ਕਰਖਤ ਲਹਿਜ਼ੇ ਦੇ ਵਿੱਚ ਇਹ ਗੱਲ ਕਹੀ ਸੀ ਕਿ ਤਿੰਨ ਸਾਲ ਪਹਿਲਾਂ ਕੋਈ ਪਾਰਟੀ ਦੇ ਵਿੱਚ ਆਇਆ ਤਾਂ ਉਹਨੂੰ ਕਿਵੇਂ ਇੰਨੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਬਹੁਤ ਸੀਨੀਅਰ ਪਾਰਟੀ ਦੇ ਵਿੱਚ ਬੈਠੇ ਨੇ। ਸੋ ਕਈ ਤਰ੍ਹਾਂ ਦੀਆਂ ਗੱਲਾਂ ਨੇ, ਕਈ ਤਰ੍ਹਾਂ ਦੀਆਂ ਅਟਕਲਾਂ ਨੇ, ਸੋ ਇਹ ਚੀਜ਼ਾਂ ਨੇ ਜਿਹੜੀਆਂ ਸਾਫ਼ ਕੱਲ੍ਹ ਹੀ ਹੋ ਪਾਣਗੀਆਂ। ਔਰ ਜਿਹੜੇ ਰਾਜਨੀਤਿਕ ਮਾਹਰ ਨੇ, ਜਿਹੜੇ ਇਹਨਾਂ ਮਸਲਿਆਂ ਦੇ ਮਾਹਰ ਨੇ, ਉਹਨਾਂ ਦਾ ਇਹੀ ਕਹਿਣਾ ਹੈ, ਜਿਹੜੇ ਰਾਜਨੀਤਿਕ ਪੰਡਤ ਨੇ, ਉਹਨਾਂ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਨੂੰ ਹੁਣ ਮੁੜ ਤੋਂ ਵਜ਼ਾਰਤ ਦੇ ਵਿੱਚ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਮੁੜ ਤੋਂ ਸਥਾਨਕ ਸਰਕਾਰਾਂ ਵਾਲਾ ਵਿਭਾਗ ਹੀ ਦੇ ਦਿੱਤਾ ਜਾਵੇ। ਔਰ ਇਹ ਵੀ ਸਾਰੇ ਜਾਣਦੇ ਨੇ, ਜਦੋਂ ਨਵਜੋਤ ਸਿੰਘ ਸਿੱਧੂ ਕੋਲ ਇਹ ਵਿਭਾਗ ਸੀ ਤਾਂ ਉਹਨਾਂ ਵੱਲੋਂ ਕਾਫੀ ਜ਼ਿਆਦਾ ਬੜੀ ਪ੍ਰੋਮਪਟਨੈਸ ਦਿਖਾਈ ਗਈ ਸੀ ਕਾਰਵਾਈਆਂ ਦੇ ਵਿੱਚ, ਕਈ ਲੋਕ ਸਸਪੈਂਡ ਵੀ ਕੀਤੇ ਗਏ ਸਨ, ਉਹਨਾਂ ਦੇ ਮੰਤਰੀਆਂ ਦੇ ਨਾਲ, ਕਾਂਗਰਸ ਦੇ ਹੀ ਮੰਤਰੀਆਂ ਦੇ ਨਾਲ ਪੇਚ ਵੀ ਫਸੇ ਸੀਗੇ ਇਸੇ ਮਾਮਲੇ ਨੂੰ ਲੈ ਕੇ, ਸੀਐਲਯੂ ਸਮੇਤ ਹੋਰ ਵੱਖ-ਵੱਖ ਵਿਸ਼ਿਆਂ ਦੇ ਉੱਤੇ। ਔਰ ਹੁਣ ਇਹੀ ਚੀਜ਼ ਦੇਖਣੀ ਹੋਵੇਗੀ ਕਿ ਕੀ ਕੁਝ ਨਿਕਲ ਕੇ ਆਉਂਦਾ ਤੇ ਕੀ ਨਵਜੋਤ ਸਿੰਘ ਸਿੱਧੂ ਵਾਪਸ ਕਰਦੇ ਨੇ ਵਜ਼ਾਰਤ ਦੇ ਵਿੱਚ। ਸੋ ਫਿਲਹਾਲ ਇਸ ਅਪਡੇਟ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ daily post punjabi ਦੇ ਨਾਲ।